ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਪਾਂ ਸੀਪੀ ਦੀਆਂ ਅਸਾਈਨਮੈਂਟ ਰੋਜ਼ ਹੱਲ ਕਰਦੇ ਹਾਂ ਤੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਆਪਾਂ ਸੀਪੀ ਦੀ ਅਸਾਈਨਮੈਂਟ 4 8ਵੀਂ ਕਲਾਸ ਦੀ ਹੱਲ ਕਰਾਂਗੇ। ਪ੍ਰਸ਼ਨ ਨੰਬਰ ਪਹਿਲਾ ਪੁੱਤਰ, ਲੇਖਕ ਕਿੰਨੇ ਕੁ ਵਰ੍ਹੇ ਪਹਿਲਾਂ ਦੀ ਗੱਲ ਕਰਦਾ ਹੈ? ਊੜਾ 7 ਵਰ੍ਹੇ, ਐੜਾ 20 ਕੁ ਵਰ੍ਹੇ, ਈੜੀ 11 ਵਰ੍ਹੇ ਤੇ ਸੱਸਾ 30 ਕੁ ਵਰ੍ਹੇ। ਇਹਦਾ ਪੁੱਤਰ ਐੜਾ 20 ਕੁ ਵਰ੍ਹੇ। ਪ੍ਰਸ਼ਨ ਨੰਬਰ 2, ਜਰਨੈਲੀ ਸੜਕ ਤੋਂ ਕਿੰਨਾਂ ਦਾ ਲਾਂਘਾ ਸੀ? ਊੜਾ ਜਾਂਗਲੀਆਂ ਦਾ, ਐੜਾ ਪਠਾਨਾਂ ਦਾ, ਈੜੀ ਰਾਸ਼ੀਆਂ ਦਾ ਤੇ ਸੱਸਾ ਉਪਰੋਕਤ ਸਾਰਿਆਂ ਦੇ। ਹੈ ਪੁੱਤਰ ਸੱਸਾ ਉਪਰੋਕਤ ਸਾਰਿਆਂ ਦਾ। ਵੀ ਕੁਐਸਚਨ ਉਸ ਵਿੱਚੋਂ ਇਹ ਕੁਐਸਚਨ ਲਏ ਗਏ ਨੇ। ਉਸ ਵਿੱਚ ਕੀ ਹੈ, ਉਹਨਾਂ ਨੂੰ ਆਪਣੇ ਆਪਣੇ ਪਿਤਾ ਤੇ ਕਾਮੇ ਦੀ ਰੋਟੀ ਫੜਾਉਣ ਵਾਸਤੇ ਜਰਨੈਲੀ ਜਿਹੜੀ ਸੜਕ ਹੈ ਉਹ ਉਹਨਾਂ ਨੂੰ ਪਾਰ ਕਰਨੀ ਪੈਂਦੀ ਸੀ। ਠੀਕ ਹੈ, ਉਹ ਬਹੁਤ ਡਰਦੇ ਹੁੰਦੇ ਆ, ਇਸ ਕਰਕੇ ਉਹ ਗੱਲਾਂ ਕਰਨ ਲੱਗ ਜਾਂਦੇ ਆ, ਕਦੇ ਕਹਾਣੀਆਂ ਸੁਣਾਉਣ, ਇਸ ਤਰ੍ਹਾਂ ਉਹ ਗੱਲਾਂ ਕਰਦੇ ਕਰਦੇ ਸੜਕ ਪਾਰ ਕਰ ਜਾਂਦੇ ਨੇ। ਠੀਕ ਹੈ, ਹੁਣ ਰੋਟੀ ਫੜਾਉਣ ਜਾਣਾ ਤਾਂ ਭਾਵੇਂ ਉਸਨੂੰ ਚੰਗਾ ਲੱਗਾ, ਪਰ ਸੜਕ ਪਾਰ ਕਰਨੀ ਉਹਨਾਂ ਨੂੰ ਨਰਕ ਦੇ ਸਮਾਨ ਲੱਗ। ਇੱਕ ਮਦਰਸੇ ਵਿੱਚ ਜਾਣਾ ਜਾਂ ਜਿਸ ਤਰ੍ਹਾਂ ਆਪਾਂ ਕਹੀਏ ਤੁਹਾਨੂੰ ਸਕੂਲ ਆਉਣਾ ਔਖਾ ਲੱਗਦਾ, ਇਸ ਤਰ੍ਹਾਂ ਉਹਨਾਂ ਨੂੰ ਮਦਰਸੇ ਵਿੱਚ ਜਾਣਾ ਨਰਕ ਦੇ ਸਮਾਨ ਲੱਗਦਾ ਸੀ, ਬਹੁਤ ਔਖਾ ਲੱਗਦਾ ਸੀ। ਪ੍ਰਸ਼ਨ ਨੰਬਰ 3 ਪੁੱਤਰ, 20 ਕੁ ਵਰ੍ਹੇ ਪਹਿਲਾਂ ਲੇਖਕ ਦੀ ਉਮਰ ਕਿੰਨੀ ਕੁ ਸੀ? ਊੜਾ 7 ਵਰ੍ਹੇ, ਐੜਾ 11 ਵਰ੍ਹੇ, ਈੜੀ 20 ਕੁ ਵਰ੍ਹੇ, ਸੱਸਾ 10 ਕੁ ਵਰ੍ਹੇ। ਇਹ ਸੀ 7 ਕੁ ਵਰ੍ਹੇ। ਪ੍ਰਸ਼ਨ ਨੰਬਰ 4, ਲੇਖਕ ਨੂੰ ਘਰੋਂ ਕਿਹੋ ਜਿਹੀ ਸਿੱਖਿਆ ਮਿਲ ਰਹੀ ਸੀ? ਊੜਾ ਸਮਾਜਿਕ, ਐੜਾ ਨੈਤਿਕ, ਈੜੀ ਧਾਰਮਿਕ, ਸੱਸਾ ਰਾਜਨੀਤਿਕ। ਇਹ ਸੀ ਪੁੱਤਰ ਈੜੀ ਧਾਰਮਿਕ। ਲੇਖਕ ਕਿਸ ਕੰਮ ਨੂੰ ਨਰਕ ਦੇ ਬਰਾਬਰ ਸਮਝਦੇ ਸੀ? ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ, ਉਸ ਨੂੰ ਕੀ ਹੈ? ਊੜਾ ਖੇਡ ਨੂੰ, ਐੜਾ ਮਦਰਸੇ ਨੂੰ, ਈੜੀ ਖੇਤ ਰੋਟੀ ਦੇਣ ਜਾਣ ਨੂੰ ਤੇ ਸੱਸਾ ਐੜਾ ਤੇ ਈੜੀ। ਇਹ ਪੁੱਤਰ ਐੜਾ ਤੇ ਈੜੀ ਦੋਨੇ। ਰੋਟੀ ਫੜਾਉਣ ਜਾਣਾ ਉਹਨਾਂ ਨੂੰ ਔਖਾ ਲੱਗਦਾ ਸੀ ਕਿਉਂਕਿ ਸੜਕ ਪਾਰ ਕਰਨੀ ਪੈਂਦੀ ਸੀ। ਪ੍ਰਸ਼ਨ ਨੰਬਰ 6, ਲੇਖਕ ਅਤੇ ਉਸਦੀ ਭੈਣ ਨੂੰ ਹਰ ਰੋਜ਼ ਖੇਤ ਕਿਉਂ ਜਾਣਾ ਪੈਂਦਾ ਸੀ? ਇਹ ਵੀ ਆਪਾਂ ਪਹਿਲਾਂ ਕਰ ਚੁੱਕੇ ਹਾਂ। ਊੜਾ ਖੇਡਾਂ ਲਈ, ਐੜਾ ਬਾਪੂ ਅਤੇ ਕਾਮੇ ਦੀ ਰੋਟੀ ਫੜਾਉਣ ਲਈ, ਈੜੀ ਪੜ੍ਹਨ ਲਈ, ਸੱਸਾ ਧਾਰਮਿਕ ਸਿੱਖਿਆ ਲਈ। ਉਹਨਾਂ ਨੂੰ ਜਾਣਾ ਪੈਂਦਾ ਸੀ ਬਾਪੂ ਤੇ ਕਾਮੇ ਦੀ ਰੋਟੀ ਫੜਾਉਣ ਵਾਸਤੇ ਜਾਣਾ ਪੈਂਦਾ ਸੀ। ਪ੍ਰਸ਼ਨ ਨੰਬਰ 7, ਖੇਤ ਜਾਣ ਸਮੇਂ ਕਿਹੜਾ ਮੌਸਮ ਸੀ ਜਦੋਂ ਉਹ ਜਾਂਦੇ ਨੇ? ਊੜਾ ਸਿਆਲ ਸੀ, ਐੜਾ ਗਰਮੀ ਸੀ, ਈੜੀ ਪੱਤਝੜ ਸੀ, ਸੱਸਾ ਬਰਸਾਤ ਸੀ। ਇਹ ਸੀ ਪੁੱਤਰ ਊੜਾ ਉਸ ਟਾਈਮ ਸਿਆਲ ਸੀ। ਰੋਟੀ ਲੈ ਕੇ ਕੌਣ ਤੁਰ ਪਿਆ? ਊੜਾ ਲੇਖਕ, ਐੜਾ ਲੇਖਕ ਦੀ ਭੈਣ, ਈੜੀ ਊੜਾ ਤੇ ਐੜਾ ਦੋਵੇਂ, ਸੱਸਾ ਲੇਖਕ ਦਾ ਬਾਪੂ। ਲੇਖਕ ਦਾ ਬਾਪੂ ਤਾਂ ਉੱਥੇ ਸੀ। ਊੜਾ ਤੇ ਐੜਾ ਦੋਵੇਂ ਭੈਣ ਭਰਾ ਉਹ ਰੋਟੀ ਫੜਾਉਣ ਜਾਂਦੇ ਨੇ।
ਭੈਣ ਭਰਾ ਨੇ ਡਰ ਨੂੰ ਦਬਾਉਣ ਦਾ ਕਿਹੜਾ ਤਰੀਕਾ ਅਪਣਾਇਆ? ਊੜਾ ਕਹਾਣੀ ਸੁਣਾਉਣ ਦਾ, ਐੜਾ ਧੁੱਪ ਵਿੱਚ ਨੀਂਦ ਦਾ ਨਿੱਘ ਲੈਣ ਦਾ, ਈੜੀ ਖੇਡ ਖੇਡਣ ਦਾ, ਸੱਸਾ ਉਪਰੋਕਤ ਵਿੱਚੋਂ ਕੋਈ ਨਹੀਂ। ਪੁੱਤਰ ਉਹ ਸੀ ਊੜਾ ਕਹਾਣੀ ਸੁਣਾਉਣ ਦਾ। ਪ੍ਰਸ਼ਨ ਨੰਬਰ 10, ਮਰ ਕੌਣ ਰਿਹਾ ਸੀ? ਠੀਕ ਹੈ ਪੁੱਤਰ, ਉਹ ਜਿਹੜਾ ਸੀ ਕਹਾਣੀ ਸੁਣਨ ਲੱਗਦੇ ਉਹ ਕਹਾਣੀ ਦੀ ਗੱਲ ਕਰੀ ਗਿਆ। ਊੜਾ ਰਾਜਾ, ਐੜਾ ਰਾਣੀ, ਈੜੀ ਰਾਜੇ ਦਾ ਪੁੱਤਰ, ਸੱਸਾ ਰਾਜੇ ਦੀ ਧੀ। ਇਹ ਸੀ ਪੁੱਤਰ ਐੜਾ, ਉਹ ਜਿਹੜੀ ਕਹਾਣੀ ਸੁਣਾ ਰਹੇ ਸੀ ਉਹਨਾਂ ਵਿੱਚੋਂ ਸੀ ਕਿ ਰਾਣੀ ਮਰ ਗਈ ਹੈ। ਅੱਗੇ ਪੁੱਤਰ ਪ੍ਰਸ਼ਨ ਨੰਬਰ 11, ਰਾਣੀ ਨੇ ਰਾਜੇ ਕੋਲ ਕੀ ਮੰਗਿਆ? ਊੜਾ ਕਰਾਰ, ਐੜਾ ਸੋਨਾ। ਇੱਧਰ ਹੀ ਦੱਸ ਦਿੰਦੀ ਪੁੱਤਰ, ਉਹ ਸੀ ਕਰਾਰ। ਉਹਦੇ ਨਾਲ ਉਸਨੂੰ ਕਹਿੰਦੀ ਵੀ ਮੇਰੇ ਨਾਲ ਕਰਾਰ ਕਰ, ਰਾਣੀ ਕਹਿੰਦੀ ਹੈ ਰਾਜੇ ਨੂੰ। ਈੜੀ ਚਾਂਦੀ, ਸੱਸਾ ਰੁਪਿਆ। ਇਹ ਪੁੱਤਰ ਕਰਾਰ। ਅੱਗੇ ਪੁੱਤਰ ਪ੍ਰਸ਼ਨ ਨੰਬਰ 12, ਰਾਣੀ ਦੇ ਕਿੰਨੇ ਪੁੱਤਰ ਅਤੇ ਧੀ ਸੀ? ਊੜਾ ਦੋ ਧੀਆਂ ਇੱਕ ਪੁੱਤ, ਐੜਾ ਦੋ ਧੀਆਂ ਦੋ ਪੁੱਤ, ਈੜੀ ਦੋ ਧੀਆਂ ਦੋ ਪੁੱਤ ਇੱਕ ਧੀ, ਈੜੀ ਦੋ ਪੁੱਤ ਇੱਕ ਧੀ, ਸੱਸਾ ਇੱਕ ਪੁੱਤ ਇੱਕ ਧੀ। ਇਹ ਸੀ ਪੁੱਤ ਦੋ ਪੁੱਤ ਇੱਕ ਧੀ। ਪ੍ਰਸ਼ਨ ਨੰਬਰ 13, ਕੌਣ ਸ਼ੁਰੂ ਤੋਂ ਮੇਲਿਆਂ ਦੇ ਸ਼ੌਕੀਨ ਰਹੇ ਨੇ? ਪ੍ਰਸ਼ਨ ਨੰਬਰ 13 ਦਾ ਪੁੱਤਰ ਊੜਾ ਪੰਜਾਬੀ, ਐੜਾ ਜਰਗ ਦੇ ਲੋਕ, ਈੜੀ ਛਪਾਰ ਦੇ ਲੋਕ, ਸੱਸਾ ਸ਼ਰਾਹਾਂ ਦੇ ਲੋਕ। ਇਹ ਸੀ ਪੁੱਤਰ ਊੜਾ ਪੰਜਾਬੀ। ਅੱਗੇ ਪੁੱਤਰ ਪ੍ਰਸ਼ਨ ਨੰਬਰ 14, ਸ਼ਰਾਹਾਂ ਦਾ ਮੇਲਾ ਕਿਸ ਜ਼ਿਲ੍ਹੇ ਵਿੱਚ ਲੱਗਦਾ ਹੈ? ਊੜਾ ਊਨਾ, ਐੜਾ ਹੁਸ਼ਿਆਰਪੁਰ, ਈੜੀ ਜਲੰਧਰ, ਸੱਸਾ ਕਪੂਰਥਲਾ। ਇਹ ਹੈ ਐੜਾ। ਪ੍ਰਸ਼ਨ ਨੰਬਰ 14 ਦਾ ਐੜਾ ਹੁਸ਼ਿਆਰਪੁਰ। ਇਹ ਹੁਸ਼ਿਆਰਪੁਰ ਦੇ ਵਿੱਚ ਲੱਗਦਾ ਹੈ। ਊਨਾ ਵਿੱਚ ਵੀ ਲੱਗਦਾ ਪਰ ਇੰਨਾ ਕਿ ਉਹ ਪ੍ਰਸਿੱਧ ਨਹੀਂ ਹੋਇਆ, ਅਤੇ ਐੜਾ ਹੁਸ਼ਿਆਰਪੁਰ ਆਉਣਾ। 15, ਸ਼ਰਾਹਾਂ ਦੀ ਛਿੰਝ ਕਿਹੜੇ ਦੇਸੀ ਮਹੀਨੇ ਵਿੱਚ ਲੱਗਦੀ ਹੈ? ਠੀਕ ਹੈ ਪੁੱਤਰ, ਊੜਾ ਹੈ ਜੇਠ, ਐੜਾ ਹੈ ਮੱਘਰ, ਈੜੀ ਹੈ ਪੋਹ ਅਤੇ ਸੱਸਾ ਹੈ ਫੱਗਣ। ਇਹ ਐੜਾ ਮੱਘਰ ਦੇ ਵਿੱਚ। ਊਨਾ ਕਿਸ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਹੈ? ਊੜਾ ਪੰਜਾਬ ਦਾ, ਐੜਾ ਹਰਿਆਣਾ ਦਾ, ਈੜੀ ਹਿਮਾਚਲ ਪ੍ਰਦੇਸ਼ ਅਤੇ ਸੱਸਾ ਉੱਤਰ ਪ੍ਰਦੇਸ਼। ਇਹਦਾ ਪੁੱਤਰ ਈੜੀ ਹਿਮਾਚਲ ਪ੍ਰਦੇਸ਼। 17 ਦਾ ਹੈ ਪੁੱਤਰ, ਕਿਹੜਾ ਮੇਲਾ ਪੰਜਾਬੀ ਲਈ ਹਮੇਸ਼ਾ ਖਿੱਚ ਦਾ ਕੇਂਦਰ ਰਿਹਾ? ਜਰਗ ਦਾ ਮੇਲਾ, ਛਪਾਰ ਦਾ ਮੇਲਾ ਤੇ ਈੜੀ ਜਗਰਾਵਾਂ ਦਾ ਮੇਲਾ, ਸੱਸਾ ਉਪਰੋਕਤ ਸਾਰੇ। ਇਹ ਪੁੱਤਰ ਉਪਰੋਕਤ ਸਾਰੇ। ਪੰਜਾਬੀਆਂ ਲਈ ਤਾਂ ਕੋਈ ਵੀ ਮੇਲਾ ਤਿਉਹਾਰ ਹੋਵੇ ਉਹਨਾਂ ਲਈ ਸਾਰੇ ਹੀ ਖਿੱਚ ਦਾ ਕੇਂਦਰ ਹੁੰਦੇ ਨੇ। ਅਤੇ 18 ਨੰਬਰ ਪ੍ਰਸ਼ਨ, ਪੰਜਾਬੀਆਂ ਦਾ ਸੁਭਾਅ ਕਿਹੋ ਜਿਹਾ ਰਿਹਾ ਹੈ? ਊੜਾ ਰੌਸ਼ਨ, ਐੜਾ ਖੁੱਲ੍ਹਾ ਡੁੱਲ੍ਹਾ, ਈੜੀ ਪਛੜਿਆ, ਸੱਸਾ ਖਿੱਚ ਦਾ ਕੇਂਦਰ। ਇਹ ਪੁੱਤਰ ਖੁੱਲ੍ਹਾ ਡੁੱਲ੍ਹਾ। ਅੱਗੇ ਪੁੱਤਰ ਪ੍ਰਸ਼ਨ ਨੰਬਰ 19, ਛਿੰਝ ਸ਼ਰਾਹਾਂ ਦੀ ਮੇਲਾ ਲਗਾਤਾਰ ਕਿੰਨੇ ਦਿਨ ਲੱਗਦਾ ਹੈ? ਊੜਾ 3, ਐੜਾ 4, ਈੜੀ 2, ਸੱਸਾ 5। ਇਹ ਪੁੱਤਰ ਐੜਾ 4 ਦਿਨ ਜਿਹੜਾ ਮੇਲਾ ਉਹ ਲੱਗਦਾ ਹੈ। ਮੇਲੇ ਦੀਆਂ ਤਿਆਰੀਆਂ ਕਿੰਨੇ ਦਿਨ ਪਹਿਲਾਂ ਸ਼ੁਰੂ ਹੋ ਜਾਂਦੀਆਂ ਨੇ? ਊੜਾ 30 ਕੁ ਦਿਨ, ਐੜਾ 20 ਕੁ ਦਿਨ, ਈੜੀ ਕਈ ਕੁ ਦਿਨ, ਸੱਸਾ 6 ਕੁ ਦਿਨ। ਇਹ ਆ ਈੜੀ ਕਈ ਕੁ ਦਿਨ।
ਅੱਗੇ ਪ੍ਰਸ਼ਨ ਨੰਬਰ 21, ਮੇਲੇ ਦੀਆਂ ਤਿਆਰੀਆਂ ਕਿਵੇਂ ਕੀਤੀਆਂ ਜਾਂਦੀਆਂ ਹਨ? ਊੜਾ ਘਰ ਨੂੰ ਲਿਪਿਆ ਪੋਚਿਆ ਜਾਂਦਾ, ਐੜਾ ਬੈਠਕਾਂ ਨੂੰ ਸ਼ਿੰਗਾਰਿਆ ਜਾਂਦਾ ਹੈ ਤੇ ਈੜੀ ਪ੍ਰਾਹੁਣਿਆਂ ਦੀ ਆਮਦ ਸ਼ੁਰੂ ਹੋ ਜਾਂਦੀ ਹੈ, ਸੱਸਾ ਉਪਰੋਕਤ ਸਾਰੇ ਹੈ ਪੁੱਤਰ ਉਪਰੋਕਤ ਸਾਰੇ। ਪ੍ਰਸ਼ਨ ਨੰਬਰ 22, ਮੇਲੇ ਵਿੱਚ ਔਰਤਾਂ ਦੀ ਜ਼ਿਆਦਾ ਭੀੜ ਕਿੱਥੇ ਹੁੰਦੀ ਹੈ? ਊੜਾ ਚੰਡੋਲ ਦੇ ਲਾਗੇ, ਐੜਾ ਸੜਕਾਂ 'ਤੇ, ਈੜੀ ਮਨਿਆਰੀ ਦੀਆਂ ਦੁਕਾਨਾਂ, ਸੱਸਾ ਮਠਿਆਈ ਦੀਆਂ ਦੁਕਾਨਾਂ। ਇਹ ਹੁੰਦੀ ਪੁੱਤ ਈੜੀ ਮਨਿਆਰੀ ਦੀਆਂ ਜਿਹੜੀਆਂ ਦੁਕਾਨਾਂ ਹੁੰਦੀਆਂ ਨੇ, ਉਸ ਉੱਪਰ ਇਸਤਰੀਆਂ ਦੀ ਜ਼ਿਆਦਾ ਭੀੜ ਹੁੰਦੀ ਹੈ। ਪ੍ਰਸ਼ਨ ਨੰਬਰ 23, ਇਸ ਮੇਲੇ ਵਿੱਚ ਕਿੰਨੇ ਰੋਜ਼ਾ ਖੇਡਾਂ ਮੇਲਾ ਕਰਵਾਇਆ ਗਿਆ? ਊੜਾ 2 ਰੋਜ਼ਾ, ਐੜਾ 3 ਰੋਜ਼ਾ, ਈੜੀ 4 ਰੋਜ਼ਾ, ਸੱਸਾ 6 ਰੋਜ਼ਾ। ਇਹ ਪੁੱਤ ਐੜਾ 3 ਰੋਜ਼ਾ ਮੇਲਾ ਕਰਵਾਇਆ ਗਿਆ। ਅੱਗੇ ਪੁੱਤਰ ਪ੍ਰਸ਼ਨ ਨੰਬਰ 24, ਇਹ ਮੇਲਾ ਕਿਸ ਦੀ ਜਿਉਂਦੀ ਜਾਗਦੀ ਤਸਵੀਰ ਹੈ? ਊੜਾ ਖੇਡਾਂ ਦੀ, ਐੜਾ ਸੱਭਿਆਚਾਰ ਦੀ। ਜਿਹੜੇ ਮੇਲੇ ਤਿਉਹਾਰ ਹੁੰਦੇ ਉਹਨਾਂ ਵਿੱਚ ਜ਼ਿਆਦਾਤਰ ਆਪਣਾ ਸੱਭਿਆਚਾਰ ਹੀ ਆਪਾਂ ਨੂੰ ਦਿਖਾਈ ਦਿੰਦਾ, ਐੜਾ ਆਉਣਾ ਸੱਭਿਆਚਾਰ। ਅੱਗੇ ਪ੍ਰਸ਼ਨ ਨੰਬਰ 25, ਮੇਲੇ ਵਿੱਚ ਕੌਣ ਟੋਲੀਆਂ ਬਣਾ ਕੇ ਘੁੰਮਦੇ ਹਨ? ਊੜਾ ਗੱਭਰੂ, ਐੜਾ ਭਲਾਈ ਕਮੇਟੀ, ਈੜੀ ਮੁਟਿਆਰਾਂ, ਸੱਸਾ ਬਜ਼ੁਰਗ। ਇਹ ਪੁੱਤ ਊੜਾ ਗੱਭਰੂ। ਇਹ ਪੁੱਤਰ 25 ਦਾ ਊੜਾ ਗੱਭਰੂ। ਪ੍ਰਸ਼ਨ ਨੰਬਰ 26, ਖੇਡ ਅਤੇ ਸੱਭਿਆਚਾਰਕ ਮੇਲਾ ਕਿਸ ਦੁਆਰਾ ਕਰਵਾਇਆ ਗਿਆ? ਊੜਾ ਗੱਭਰੂਆਂ ਦੁਆਰਾ, ਐੜਾ ਬੀਤ ਭਲਾਈ ਕਮੇਟੀ ਦੁਆਰਾ, ਈੜੀ ਮੁਟਿਆਰਾਂ ਦੁਆਰਾ, ਸੱਸਾ ਬਜ਼ੁਰਗਾਂ ਦੁਆਰਾ। ਇਹ ਸੀ ਪੁੱਤ ਐੜਾ ਬੀਤ ਭਲਾਈ ਕਮੇਟੀ। ਜਿਹੜਾ ਸਿੱਝੇ ਸ਼ਾਹ ਦੀ ਤੁਹਾਨੂੰ ਪਾਠ ਆ, ਉਸ ਵਿੱਚੋਂ ਇਹ ਕੁਐਸਚਨ ਲਏ ਗਏ ਨੇ। ਪ੍ਰਸ਼ਨ ਨੰਬਰ 27, ਸ੍ਰੀ ਗੁਰੂ ਅਰਜਨ ਦੇਵ ਜੀ ਸਿੱਖਾਂ ਦੇ ਕਿੰਨਵੇਂ ਗੁਰੂ ਸਨ? ਊੜਾ ਪਹਿਲੇ, ਐੜਾ ਤੀਜੇ, ਈੜੀ ਪੰਜਵੇਂ, ਸੱਸਾ 10ਵੇਂ। ਇਹ ਤੁਹਾਨੂੰ ਪਤਾ ਹੈ ਪੰਜਵੇਂ। ਅੱਗੇ ਪੁੱਤਰ ਪ੍ਰਸ਼ਨ ਨੰਬਰ 28, ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਨਮ ਕਦੋਂ ਹੋਇਆ? ਠੀਕ ਹੈ, 15 ਅਪ੍ਰੈਲ 1604 ਨੂੰ, ਐੜਾ 15 ਅਪ੍ਰੈਲ 1560 ਨੂੰ, ਈੜੀ 14 ਅਪ੍ਰੈਲ 1565 ਨੂੰ, ਸੱਸਾ ਕਾ 15 ਅਪ੍ਰੈਲ 1563। ਇਹ ਪੁੱਤਰ 15 ਅਪ੍ਰੈਲ 1563 ਨੂੰ। ਅੱਗੇ ਪੁੱਤਰ 29, ਸ੍ਰੀ ਗੁਰੂ ਰਾਮਦਾਸ ਜੀ ਦੇ ਕਿੰਨੇ ਪੁੱਤਰ ਸਨ? ਊੜਾ 2, ਐੜਾ 3, ਈੜੀ 5, ਸੱਸਾ 4। ਇਹ ਪੁੱਤਰ ਐੜਾ 3। ਅੱਗੇ ਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਊੜਾ ਜਪਜੀ ਸਾਹਿਬ, ਐੜਾ ਸੁਖਮਨੀ ਸਾਹਿਬ, ਈੜੀ ਜਪ ਸਾਹਿਬ ਤੇ ਸੱਸਾ ਚੌਪਈ ਸਾਹਿਬ। ਇਹ ਐੜਾ ਸੁਖਮਨੀ ਸਾਹਿਬ। ਅੱਗੇ ਪੁੱਤਰ 31, ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਾਣੀ ਲਿਖਣ ਦਾ ਕੰਮ ਕਿਸ ਕੋਲੋਂ ਕਰਵਾਇਆ? ਊੜਾ ਭਾਈ ਗੁਰਦਾਸ ਜੀ ਕੋਲੋਂ, ਐੜਾ ਗੁਰੂ ਰਾਮਦਾਸ ਜੀ ਕੋਲੋਂ, ਈੜੀ ਪ੍ਰਿਥਵੀ ਚੰਦ ਜੀ ਕੋਲੋਂ, ਸੱਸਾ ਮਹਾਦੇਵ ਜੀ ਕੋਲੋਂ। ਇਹ ਕਰਵਾਇਆ ਸੀ ਭਾਈ ਗੁਰਦਾਸ ਜੀ ਕੋਲੋਂ। ਠੀਕ ਹੈ ਪੁੱਤਰ। ਅੱਗੇ ਪ੍ਰਸ਼ਨ ਨੰਬਰ 32, ਕੌਣ ਸੰਗੀਤ ਤੇ ਰਾਗਾਂ ਦੀ ਪੂਰੀ ਮਹਾਰਤ ਰੱਖਦੇ ਸੀ? ਊੜਾ ਭਾਈ ਗੁਰਦਾਸ ਜੀ, ਐੜਾ ਸ੍ਰੀ ਗੁਰੂ ਰਾਮਦਾਸ ਜੀ, ਈੜੀ ਸ੍ਰੀ ਗੁਰੂ ਅਮਰਦਾਸ ਜੀ, ਸੱਸਾ ਸ੍ਰੀ ਗੁਰੂ ਅਰਜਨ ਦੇਵ। ਇਹ ਪੁੱਤਰ ਸੱਸਾ ਸ੍ਰੀ ਗੁਰੂ ਅਰਜਨ ਦੇਵ ਜੀ। ਪ੍ਰਸ਼ਨ ਨੰਬਰ 33, ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਕਿਸ ਤੋਂ ਰਖਵਾਈ ਗਈ? ਊੜਾ ਸ੍ਰੀ ਗੁਰੂ ਅਰਜਨ ਦੇਵ ਜੀ, ਐੜਾ ਸ੍ਰੀ ਗੁਰੂ ਰਾਮਦਾਸ ਜੀ, ਈੜੀ ਸਾਈਂ ਮੀਆਂ ਮੀਰ, ਸੱਸਾ ਸ੍ਰੀ ਹਰਗੋਬਿੰਦ ਜੀ। ਕਿਹ ਤੋਂ ਰਖਵਾਈ ਗਈ ਸੀ ਪੁੱਤਰ? ਸਾਈਂ ਮੀਆਂ ਮੀਰ ਜੀ ਤੋਂ। ਅੱਗੇ ਪੁੱਤਰ ਪ੍ਰਸ਼ਨ ਨੰਬਰ 34, ਸ੍ਰੀ ਗੁਰੂ ਅਰਜਨ ਦੇਵ ਜੀ ਨੇ ਅੰਮ੍ਰਿਤਸਰ ਵਿੱਚ ਹੋਰ ਕਿੰਨੇ ਸਰੋਵਰ ਬਣਾਏ ਸਨ? ਊੜਾ 2, ਐੜਾ 3, ਈੜੀ 1, ਸੱਸਾ 4। ਇਹ ਸੀ ਪੁੱਤਰ ਊੜਾ 2 ਬਣਾਏ ਗਏ ਸੀ। ਅੱਗੇ ਪੁੱਤਰ, ਸ੍ਰੀ ਗੁਰੂ ਅਰਜਨ ਦੇਵ ਜੀ ਨੇ ਲਾਹੌਰ ਵਿੱਚ ਕੀ ਬਣਾਇਆ? ਠੀਕ ਹੈ, ਊੜਾ ਕੀ ਆ? ਬਾਉਲੀ, ਐੜਾ ਸਰੋਵਰ, ਈੜੀ ਹਸਪਤਾਲ ਤੇ ਸੱਸਾ ਧਰਮ ਸਥਾਨ। ਇਹ ਬਣਾਇਆ ਸੀ ਪੁੱਤਰ ਲਾਹੌਰ ਦੇ ਵਿੱਚ ਬਾਉਲੀ ਸਾਹਿਬ ਬਣਾਇਆ ਸੀ। ਸ਼ਾਂਤੀ ਦੇ ਪੁੰਜ ਕਿਸ ਗੁਰੂ ਸਾਹਿਬਾਨ ਨੂੰ ਕਿਹਾ ਜਾਂਦਾ? ਊੜਾ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ, ਐੜਾ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ, ਈੜੀ ਸ੍ਰੀ ਗੁਰੂ ਰਾਮਦਾਸ ਜੀ ਨੂੰ, ਸੱਸਾ ਬਾਬਾ ਬੁੱਢਾ ਜੀ ਨੂੰ। ਇਹ ਸੀ ਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ। ਸ੍ਰੀ ਗੁਰੂ ਅਰਜਨ ਦੇਵ ਸ਼ਹਾਦਤ ਪਿੱਛੋਂ ਕਿਸ ਨੇ ਗੁਰਗੱਦੀ ਸੰਭਾਲੀ? ਊੜਾ ਸ੍ਰੀ ਗੁਰੂ ਹਰਗੋਬਿੰਦ ਜੀ ਨੇ। ਇਹ ਛੇਵੇਂ ਗੁਰੂ ਸੀ। ਐੜਾ ਬਾਬਾ ਬੁੱਢਾ ਜੀ, ਈੜੀ ਸਾਈਂ ਮੀਆਂ ਮੀਰ, ਸੱਸਾ ਗੁਰੂ ਰਾਮਦਾਸ ਜੀ। ਇਹ ਪੁੱਤਰ ਸ੍ਰੀ ਗੁਰੂ ਹਰਗੋਬਿੰਦ ਜੀ ਨੇ, ਜਿਹੜੇ ਕੀ ਸੀ? ਛੇਵੇਂ ਗੁਰੂ ਸੀ। ਅੱਗੇ ਪੁੱਤਰ, ਸ੍ਰੀ ਗੁਰੂ ਅਰਜਨ ਦੇਵ ਜੀ ਨੇ ਯਤੀਮਾਂ ਤੇ ਕੋਹੜੀਆਂ ਲਈ ਹਸਪਤਾਲ ਕਿੱਥੇ ਬਣਾਇਆ? ਊੜਾ ਅੰਮ੍ਰਿਤਸਰ, ਐੜਾ ਤਰਨਤਾਰਨ ਤੇ ਈੜੀ ਗੋਇੰਦਵਾਲ ਵਿਖੇ, ਸੱਸਾ ਲਾਹੌਰ। ਇਹ ਸੀ ਪੁੱਤ ਐੜਾ ਤਰਨਤਾਰਨ ਵਿਖੇ ਬਣਾਇਆ ਗਿਆ ਸੀ। ਬਲਜੀਤ ਕਿਹੜੀ ਕਲਾਸ ਵਿੱਚ ਪੜ੍ਹਦੀ ਸੀ? ਊੜਾ 10ਵੀਂ, ਐੜਾ 12ਵੀਂ, ਈੜੀ 9ਵੀਂ, ਸੱਸਾ 8ਵੀਂ। ਪੁੱਤਰ ਪੜ੍ਹਦੀ ਸੀ 10ਵੀਂ ਦੇ ਵਿੱਚ। ਅੱਗੇ ਪੁੱਤਰ ਪ੍ਰਸ਼ਨ ਨੰਬਰ 40। ਪ੍ਰਸ਼ਨ ਨੰਬਰ 40, ਬਲਜੀਤ ਨੂੰ ਕਿਹੜੀ ਖੇਡ ਦਾ ਸ਼ੌਂਕ ਸੀ? ਊੜਾ ਫੁੱਟਬਾਲ, ਐੜਾ ਤੈਰਾਕੀ, ਈੜੀ ਹਾਕੀ, ਸੱਸਾ ਵਾਲੀਬਾਲ। ਇਹ ਸੀ ਪੁੱਤ ਐੜਾ ਤੈਰਾਕੀ ਦਾ ਉਹਨੂੰ ਸ਼ੌਂਕ ਸੀ। ਅੱਗੇ ਪੁੱਤਰ, ਬਲਜੀਤ ਦਾ ਪੜ੍ਹਨ ਵਾਲਾ ਕਮਰਾ ਕਿਸ ਨਾਲ ਭਰਿਆ ਪਿਆ ਸੀ? ਊੜਾ ਕੱਪੜਿਆਂ ਨਾਲ, ਐੜਾ ਖਿਡੌਣਿਆਂ ਨਾਲ, ਈੜੀ ਮੈਡਲਾਂ ਅਤੇ ਸ਼ੀਲਡਾਂ ਨਾਲ, ਸੱਸਾ ਕਿਤਾਬਾਂ ਨਾਲ। ਇਹ ਸੀ ਮੈਡਲਾਂ ਦੇ ਨਾਲ ਜਿਹੜਾ ਉਸਦਾ ਕਮਰਾ ਸੀ ਉਹ ਭਰਿਆ ਪਿਆ ਸੀ। ਵਿਦਿਆਰਥੀਆਂ ਨੂੰ ਟੂਰ ਉੱਤੇ ਕਿੱਥੇ ਲਿਜਾਇਆ ਗਿਆ? ਊੜਾ ਪਟਿਆਲਾ, ਐੜਾ ਚੰਡੀਗੜ੍ਹ, ਈੜੀ ਫਰਾਂਸ, ਸੱਸਾ ਜਲੰਧਰ। ਇਹ ਸੀ ਪੁੱਤਰ ਐੜਾ ਚੰਡੀਗੜ੍ਹ। ਪ੍ਰਸ਼ਨ ਨੰਬਰ 43, ਸਭ ਤੋਂ ਪਹਿਲਾਂ ਕੀ ਦੇਖਣ ਦਾ ਪ੍ਰੋਗਰਾਮ ਬਣਾਇਆ ਸੀ? ਊੜਾ ਰੋਜ਼ ਗਾਰਡਨ, ਐੜਾ ਸੁਖਨਾ ਝੀਲ, ਈੜੀ ਛੱਤਬੀੜ ਚਿੜੀਆਘਰ, ਸੱਸਾ ਰਾਕ ਗਾਰਡਨ। ਇਹ ਸੀ ਈੜੀ ਛੱਤ। ਊੜਾ ਘੁੰਮਣ ਫਿਰਨ ਦੇ ਸ਼ੌਕੀਨ, ਐੜਾ ਸੈਲਾਨੀ ਤੇ ਈੜੀ ਊੜਾ ਤੇ ਐੜਾ ਦੋਵੇਂ ਸਹੀ ਨੇ ਤੇ ਸੱਸਾ ਉਪਰੋਕਤ ਵਿੱਚੋਂ ਕੋਈ ਨਹੀਂ। ਇਹ ਪੁੱਤਰ ਈੜੀ ਦੋਵੇਂ ਸਹੀ ਨੇ। ਪ੍ਰਸ਼ਨ ਨੰਬਰ 45, ਰੌਲਾ ਰੱਪਾ ਸੁਣਦਿਆਂ ਸਾਰ ਤੇਜ਼ੀ ਨਾਲ ਭੀੜ ਵੱਲ ਕੌਣ ਵਧਿਆ? ਊੜਾ ਬਲਜੀਤ, ਐੜਾ ਏਕਮ, ਈੜੀ ਬੀਨਾ ਭੈਣ ਜੀ, ਸੱਸਾ ਮਦਨ ਲਾਲ। ਇਹ ਪੁੱਤਰ ਊੜਾ ਬਲਜੀਤ।
ਅੱਗੇ 46, ਬਲਜੀਤ ਬੱਚੇ ਨੂੰ ਫੜ ਕੇ ਕਿੱਥੇ ਲਿਆਈ? ਊੜਾ ਝੀਲ ਵੱਲ, ਐੜਾ ਭੀੜ ਵੱਲ, ਈੜੀ ਕਿਸ਼ਤੀ ਵੱਲ, ਸੱਸਾ ਕਿਨਾਰੇ ਵੱਲ ਜਾਂ ਸੱਸਾ ਕਿਨਾਰੇ ਵੱਲ। ਪ੍ਰਸ਼ਨ ਨੰਬਰ 47, ਬੱਚੇ ਨੂੰ ਕਿਸ 'ਤੇ ਲਟਾਇਆ ਗਿਆ? ਊੜਾ ਮੂਧੇ ਘੜੇ 'ਤੇ, ਐੜਾ ਜ਼ਮੀਨ 'ਤੇ, ਈੜੀ ਕਿਸ਼ਤੀ 'ਤੇ, ਸੱਸਾ ਉਪਰੋਕਤ ਵਿੱਚੋਂ ਕੋਈ ਨਹੀਂ। ਇਹ ਹੈ ਪੁੱਤ ਊੜਾ ਮੂਧੇ ਘੜੇ 'ਤੇ। ਪ੍ਰਸ਼ਨ ਨੰਬਰ 48, ਬੱਚੇ ਦੀ ਮੰਮੀ ਨੇ ਬਲਜੀਤ ਦਾ ਧੰਨਵਾਦ ਕਿੰਨੇ ਰੁਪਏ ਦੇ ਕੇ ਕਰਨਾ ਚਾਹਿਆ? ਊੜਾ 200 ਰੁਪਏ, ਐੜਾ 100 ਰੁਪਇਆ, ਈੜੀ 700 ਰੁਪਏ, ਸੱਸਾ 500 ਰੁਪਏ, 500 ਰੁਪਏ ਸੱਸਾ। ਇਹ ਪੁੱਤਰ ਤੁਹਾਨੂੰ ਪ੍ਰਸ਼ਨ ਪੇਪਰ ਦੇ ਵਿੱਚ ਵੀ ਆਉਂਦਾ ਹੈ। ਅੱਜ ਆਪਾਂ ਸੀਪੀ ਦੀ 8ਵੀਂ ਕਲਾਸ ਦੀ ਅਸਾਈਨਮੈਂਟ 4 ਹੱਲ ਕੀਤੀ ਆ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇ। ਜੇ ਤੁਹਾਨੂੰ ਪੜ੍ਹਾਉਣ ਦਾ ਤਰੀਕਾ ਵਧੀਆ ਲੱਗਦਾ ਹੈ ਜਾਂ ਤੁਹਾਨੂੰ ਪੜ੍ਹਾਇਆ ਹੋਇਆ ਸਮਝ ਆਉਂਦਾ ਹੈ, ਤਾਂ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਧੰਨਵਾਦ ਪੁੱਤਰ।